ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੀ ਮਾਰ ਦੇ ਹੇਠ ਬਹੁਤ ਜ਼ਿਆਦਾ ਜਨਜੀਵਨ ਜਿਹੜਾ ਆ ਆਇਆ ਹੋਇਆ ਹੈ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਿਹੜਾ ਆ ਹੜ੍ਹ ਦਾ ਪਾਣੀ ਬੜੀ ਹੀ ਤੇਜ਼ੀ ਦੇ ਨਾਲ ਚੱਲਦਾ ਪਿਆ ਹੈ, ਜਿਹਦੇ ਨਾਲ ਜਨਜੀਵਨ ਬੜਾ ਹੀ ਪ੍ਰਭਾਵਿਤ ਹੋਇਆ ਆ ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜਾ ਆ ਉਹ ਇੱਕ ਡਰ ਸਹਿਮ ਵੀ ਪਿਆ ਹੋਇਆ ਆ। ਇਸ ਪਾਣੀ ਨੇ ਜਿੱਥੇ ਖੇਤਾਂ ਨੂੰ ਤੇ ਜਿੱਥੇ ਨਾਲ ਦੀ ਨਾਲ ਫਸਲਾਂ ਦਾ ਨੁਕਸਾਨ ਕੀਤਾ, ਉੱਥੇ ਬਹੁਤ ਹੋਰ ਵੀ ਕਈ ਤਰ੍ਹਾਂ ਦੇ ਨੁਕਸਾਨ ਦੇਖਣ ਨੂੰ ਮਿਲਦੇ ਪਏ ਨੇ, ਜਿਹਦੇ 'ਚ ਬਹੁਤ ਸਾਰੇ ਲੋਕਾਂ ਦੇ ਜਿਹੜੇ ਨੇ ਘਰ-ਬਾਰ ਵੀ ਚੋ ਪਏ ਤੇ ਪਾਣੀ ਪਿੰਡਾਂ ਦੇ ਵਿੱਚ ਭਰਨ ਦੇ ਨਾਲ ਜਿਹੜਾ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਪਸ਼ੂ ਵੀ ਜਿਹੜੇ ਨੇ ਉਹ ਮਰ ਗਏ। ਉੱਥੇ ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਇੱਕ ਖਬਰ ਹੁਣ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੀ ਰਹਿਣ ਵਾਲੀ ਕੁਲਵਿੰਦਰ ਕੌਰ, ਜੋ ਕਿ ਆਪਣੇ ਘਰ ਤੋਂ ਗੁਰਦੁਆਰਾ ਸਾਹਿਬ ਵਿੱਚ ਆਪਣੇ ਬਜ਼ੁਰਗ ਭਰਾ ਦੇ ਨਾਲ ਆਈ ਸੀ। ਕੁਲਵਿੰਦਰ ਕੌਰ ਦੀ ਉਮਰ ਕਰੀਬ 45 ਸਾਲ ਦੱਸੀ ਜਾ ਰਹੀ ਹੈ। ਪਾਣੀ ਜ਼ਿਆਦਾ ਸੀ, ਜਦੋਂ ਵਾਪਸ ਘਰ ਜਾਣ ਲੱਗੀ ਤਾਂ ਸੜਕ ਤੋਂ ਪੈਰ ਤਿਲਕਿਆ ਤਾਂ ਇੱਕ ਪੈਲੀ ਦੇ ਇਹ ਡੂੰਘੇ ਵਹਾਅ ਦੇ ਵਿੱਚ ਵਹਿ ਗਈ, ਜਿੱਥੇ ਪਾਣੀ ਜ਼ਿਆਦਾ ਸੀ ਅਤੇ ਇਹ ਡੁੱਬਣ ਕਰਕੇ ਕੁਝ ਦੂਰੀ ਤੱਕ ਰੁੜਦੀ ਗਈ। ਕੁਲਵਿੰਦਰ ਕੌਰ ਸਥਾਨਕ ਲੋਕਾਂ ਨੇ ਦੇਖਿਆ ਤੇ ਕੁਲਵਿੰਦਰ ਕੌਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਕੱਢਿਆ ਗਿਆ, ਪਰ ਜਦੋਂ ਕੁਲਵਿੰਦਰ ਕੌਰ ਨੂੰ ਬਾਹਰ ਕੱਢ ਕੇ ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਕੁਲਵਿੰਦਰ ਕੌਰ ਦੇ ਭਰਾ ਤੇ ਸਥਾਨਕ ਲੋਕਾਂ ਨੇ ਕਿਹਾ ਕਿ ਕੁਲਵਿੰਦਰ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਸੀ, ਪਾਣੀ ਵਧਣ ਕਰਕੇ ਕੁਝ ਸਮਾਂ ਉਸ ਨੂੰ ਉੱਥੇ ਰੁਕਣਾ ਪਿਆ, ਪਰ ਕੁਲਵਿੰਦਰ ਕੌਰ ਜਦੋਂ ਵਾਪਸ ਘਰ ਜਾਣ ਲੱਗੀ ਤਾਂ ਉਸ ਦਾ ਪੈਰ ਤਿਲਕ ਗਿਆ ਅਤੇ ਉਹ ਡਿੱਗ ਪਈ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਪਾਣੀ ਬਹੁਤ ਜ਼ਿਆਦਾ ਜਿਹੜਾ ਆ ਖੇਤਰਾਂ ਦੇ ਵਿੱਚ ਗਿਆ ਹੈ। ਤੁਹਾਨੂੰ ਬਾਰ-ਬਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਤੇ ਅਲਰਟ ਕੀਤਾ ਜਾ ਰਿਹਾ ਹੈ ਕਿ ਆਪਣੇ ਘਰਾਂ ਤੋਂ ਜ਼ਿਆਦਾਤਰ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਜਿਹੜਾ ਆ ਉਹ ਪਾਣੀ ਵਾਲੇ ਪਾਸੇ ਨਾ ਜਾਣ ਦਿੱਤਾ ਜਾਵੇ। ਬਹੁਤ ਸਾਰੇ ਲੋਕਾਂ ਨੂੰ ਦੇਖਿਆ ਜਾਂਦਾ ਕਿ ਪੁਲਾਂ ਤੇ ਖਲੋ ਕੇ, ਪੁਲੀਆਂ ਤੇ ਖਲੋ ਕੇ ਪਾਣੀ ਨੂੰ ਦੇਖਦੇ ਪਏ ਨੇ, ਪਰ ਕਿਸੇ ਮੌਕੇ ਵੀ ਪਾਣੀ ਦਾ ਤੇਜ਼ ਵਹਾਅ ਇਹਨਾਂ ਪੁਲੀਆਂ ਨੂੰ ਡੇਗ ਸਕਦਾ ਆ, ਜਿਵੇਂ ਕਿ ਵੱਡੇ ਵੱਡੇ ਪੁਲ ਵੀ ਡਿੱਗੇ ਨੇ, ਇਸੇ ਤਰ੍ਹਾਂ ਇਹ ਪੁਲੀਆਂ ਵੀ ਨੁਕਸਾਨੀਆਂ ਜਾ ਸਕਦੀਆਂ ਤੇ ਇਹਨਾਂ ਪੁਲੀਆਂ ਤੇ ਖਲੋਣਾ ਜਾਂ ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਇਹਨਾਂ ਪੁਲੀਆਂ ਤੋਂ ਲੰਘਣ ਤੋਂ ਪਰਹੇਜ਼ ਕੀਤਾ ਜਾਵੇ ਤੇ ਖਾਸ ਕਰਕੇ ਪੈਲੀ ਬੰਨੇ ਖੇਤਾਂ ਦੇ ਵਿੱਚ ਜਿਹੜਾ ਆ ਨਹੀਂ ਜਾਣਾ ਚਾਹੀਦਾ, ਤਾਂ ਕਿ ਕਿਤੇ ਵੀ ਜਿਹੜਾ ਆ ਡਿੱਗਣ ਦੇ ਨਾਲ, ਡੂੰਘੇ ਪਾਣੀ 'ਚ ਚਲੇ ਜਾਣ ਦੇ ਨਾਲ ਕਿਸੇ ਤਰ੍ਹਾਂ ਦੀ ਹੋਰ ਜਿਹੜੀ ਹੈ ਉਹ ਮੁਸੀਬਤ ਖੜੀ ਨਾ ਹੋ ਜਾਵੇ, ਕਿਉਂਕਿ ਪਾਣੀ ਦਾ ਬਹਾਓ ਤੇਜ਼ ਆ। ਨਾਲ ਦੀ ਨਾਲ ਜਿਹੜਾ ਆ ਡੂੰਘੇ ਥਾਵਾਂ ਦੇ ਉੱਤੇ ਪਾਣੀ 8 ਤੋਂ 10 ਫੁੱਟ ਡੂੰਘਾ ਆ, ਜਿੱਥੇ ਡੁੱਬਣ ਦੇ ਨਾਲ ਜਿਹੜਾ ਆ ਮੌਤ ਹੋਣ ਵਰਗੇ ਚਾਂਸ ਹੋ ਸਕਦੇ ਨੇ। ਜੇਕਰ ਤੁਸੀਂ ਤੈਰਨਾ ਨਹੀਂ ਜਾਣਦੇ ਤਾਂ ਫਿਰ ਇਹੋ ਜਿਹੇ ਥਾਵਾਂ ਤੇ ਜਾਣਾ ਨਹੀਂ ਚਾਹੀਦਾ। ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਇੰਨੇ ਇੰਨੇ ਪਾਣੀ ਦੇ ਵਿੱਚੋਂ ਦੀ ਲੋਕ ਲੰਘ ਕੇ ਆਰ ਪਾਰ ਆ ਕੇ ਜਿਹੜਾ ਆ ਪਾਣੀ ਨੂੰ ਦੇਖਦੇ ਨੇ, ਪਰ ਪਾਣੀ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਘਰ ਵਿੱਚ ਰਹਿ ਕੇ ਹੀ ਆਪਣੇ ਪਰਿਵਾਰ ਤੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈ ਰੱਖੋ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਨੌਬਤ ਨਾ ਆ ਸਕੇ ਤੇ ਤੁਹਾਡੇ ਜਾਂ ਤੁਹਾਡੇ ਪਰਿਵਾਰ ਨੂੰ ਕੋਈ ਮਾੜਾ ਦਿਨ ਨਾ ਦੇਖਣਾ ਪੈ ਜਾਵੇ। ਪਰ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਰਾਹਤ ਕਾਰਜ ਜਿਹੜੇ ਆ ਉਹ ਪੰਜਾਬੀਆਂ ਵੱਲੋਂ ਚਲਾਏ ਜਾ ਰਹੇ ਨੇ ਤੇ ਕਈਆਂ ਥਾਵਾਂ ਤੇ ਜਿਹੜੇ ਨੇ ਪੰਜਾਬੀਆਂ ਵੱਲੋਂ ਲੰਗਰ ਵੀ ਚਲਾਏ ਜਾ ਰਹੇ ਨੇ, ਪਰ ਫਿਲਹਾਲ ਬਹੁਤ ਜ਼ਿਆਦਾ ਮੰਦੇ ਹਾਲ ਜਿਹੜੇ ਨੇ ਹੋਏ ਪਏ ਨੇ। ਪਾਣੀ ਬਹੁਤ ਜ਼ਿਆਦਾ ਜਿਹੜਾ ਆ ਉਹ ਚੱਲਦਾ ਪਿਆ ਆ। ਇਸ ਪਾਣੀ ਤੋਂ ਬਚਣ ਦੇ ਲਈ ਜਰਾ ਧਿਆਨ ਦੇ ਨਾਲ ਰਵੋ ਤੇ 24 ਘੰਟੇ ਜਿਹੜਾ ਅਲਰਟ ਰਵੋ। ਅਜੇ ਵੀ ਪਾਣੀ ਪਿੱਛੋਂ ਉਹ ਕਾਫੀ ਜ਼ਿਆਦਾ ਛੱਡਿਆ ਜਾਣ ਦੀ ਜਿਹੜੀ ਉਹ ਸੰਭਾਵਨਾ ਆ ਤੇ ਇਹ ਧਿਆਨ ਦੇ ਨਾਲ ਹੀ ਰਿਹਾ ਜਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਏ ਉਹ ਤੁਹਾਡੇ ਕੋਲ ਕੋਈ 19 21 ਹੋ ਕੇ ਨੁਕਸਾਨ ਨਾ ਹੋ ਜਾਵੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਜੇਕਰ ਤੁਹਾਨੂੰ ਸਾਡੀਆਂ ਖਬਰਾਂ ਜਾਂ ਅਪਡੇਟਸ ਵਧੀਆ ਲੱਗਦੇ ਪਏ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਹਰ ਅਪਡੇਟ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਦੇ ਨਾਲ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਧੰਨਵਾਦ।
ਮੇਰਾ ਗੁਰਮੀਤ ਸਿੰਘ ਮੇਰਾ ਨਾਮ ਆ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਖੋਦੇ ਬੇਟ, ਅਸੀਂ ਡੇਰੇ ਤੇ ਰਹਿੰਦੇ ਆ।
ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ, ਕਿਵੇਂ ਹੋਈ?
ਮੈਂ ਵੀ ਅੱਗੇ ਅੱਗੇ ਤੁਰੀ ਜਾਂਦੀ, ਮੈਂ ਮਗਰ ਤੁਰੀ ਵੀ ਟਾਈਮ ਤੱਕਦਾ ਵੀ ਨਾ ਜਾ, ਨਾ ਜਾ, ਤੇ ਮੈਂ ਮੁੜ ਕੇ ਮੈਂ ਵਾਜਾਂ ਮਾਰੀ, ਪਿਛਾਂਹ ਚੱਲੀਏ ਆਪਾਂ, ਇਹ ਬਿਠੇ ਚੰਗੇ ਭਲੇ ਬਿਠੇ ਆ, ਤੇ ਨਹੀਂ ਰੁਕੀ। ਇਹ ਕਹਿੰਦੇ ਇਹ ਮੁੰਡੇ ਰੁੜ ਗਈ ਆ। ਮੈਂ ਆ ਮਹਾਂ ਬਚਿਆ ਵਾਂ।
ਪਾਣੀ ਜ਼ਿਆਦਾ ਹੈ? ਪਾਣੀ ਜ਼ਿਆਦਾ ਹੈ?
ਪਾਣੀ ਤਾਂ ਬਹੁਤ ਜ਼ਿਆਦਾ ਪਾਣੀ, ਪਾਣੀ ਮੈਨੂੰ ਤਾਂ ਪਾਣੀ ਆ, ਮੈਂ ਆਪ ਰੋਡ ਤੇ ਲਿਆ ਹਾਂ।
ਕੀ ਨਾਂ ਕੀ ਇਹਦਾ?
ਪੈਲੀ ਦੀ ਗੱਲ।
ਹੈਂ?
ਨਾਂ ਕੀ ਇਹਦਾ?
ਇਹਦਾ ਕਲੀਂਦਰ ਹੋ ਰਿਹਾ।
ਇੱਥੇ ਤੁਹਾਡੇ ਕੋਲ ਰਹਿੰਦੇ ਇਹ?
ਹਾਂਜੀ।
ਇੱਥੇ ਸੇਵਾ ਵੀ ਕਰਦੇ
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਹੈਂ? ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਰੇ ਮੰਗ ਕਰਨੇ ਆ ਵੀ ਇਹੋ ਹੀ ਵੀ ਇਹ ਬਾਜਾਂ ਦੀ ਤੇ ਹੁੰਦਾ ਰੋਜ਼ ਪਾਣੀ ਪੱਕਦਾ ਰਹਿੰਦਾ।
ਮੇਰਾ ਨਾਮ ਸਰ ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਰੱਤਾ ਜੀ, ਅੱਡਾ ਟਾਹਲੀ ਸਾਹਿਬ ਹੈ, ਗੁਰਦੁਆਰਾ ਟਾਹਲੀ ਸਾਹਿਬ ਇੱਥੇ ਦੁਕਾਨਾਂ।
ਹਾਂਜੀ, ਆ ਜਿਹੜੇ ਬਜ਼ੁਰਗ ਮਾਤਾ ਦੇ ਹੋਈ ਡੈਥ, ਕਿਵੇਂ ਹੋਈ?
ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ, ਮੁੜ ਕੇ ਪਾਣੀ ਦਾ ਵਹਾਅ ਹੀ ਇੰਨਾ ਹੋ ਗਿਆ ਕਿ ਇਹਨਾਂ ਕੋਲ ਵਾਪਸ ਘਰ ਨਹੀਂ ਜਾਇਆ ਗਿਆ। ਤੇ ਹੁਣ ਇਹ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ ਤੇ ਇਹਨਾਂ ਦਾ ਨਾਲ ਬ੍ਰਦਰ ਸੀ, ਤੇ ਅਜੇ ਥੋੜਾ ਜਿਹਾ ਗਾਂਹ ਹੀ ਹੋਏ ਨੇ ਇੱਥੋਂ ਅੱਡੇ ਤੋਂ ਥੋੜਾ ਜਿਹਾ ਗਾਂਹ ਹੀ, ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ। ਤੇ ਇਹਨਾਂ ਪੈਲੀ ਤੇ ਕਿਤੇ ਪੈਰ ਫਿਸਲ ਗਿਆ ਤੇ ਜਿਹਦਾ ਕਰਕੇ ਮੁੜ ਕੇ ਰੁੜ ਗਏ ਆ।
ਤੇ ਇਹਨਾਂ ਦੀ ਮੌਤ ਹੋ ਗਈ ਹੈਗਾ। ਮੁੜ ਕੇ ਇੱਥੇ ਗੁਰਦੁਆਰਾ ਸਾਹਿਬ ਲਿਆਂਦੇ ਇਹਨਾਂ ਨੂੰ, ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਤੇ ਫਤਿਹਗੜ੍ਹ ਖੜਿਆ ਵਾ ਆਪਣੇ ਗੁਰਦੁਆਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ, ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਨੇ ਗੱਡੀ ਮਿੰਟੋ ਮਿੰਟ ਹੀ ਦਿੱਤੀ ਆਪਣੀ ਤੇ ਫਤਿਹਗੜ੍ਹ ਖੜਿਆ ਵਾ ਹਸਪੀਟਲ, ਉੱਥੇ ਜਾ ਕੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਇਹਨੂੰ ਵੀ ਨਹੀਂ, ਇਹ ਖਤਮ ਹੋ ਗਏ ਆ। ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਜੀ। ਵੇਖੋ ਇੱਥੋਂ ਸਵੇਰੇ ਸਵੇਰੇ ਹੁਣ ਫਤਿਹਗੜ੍ਹ ਗਈ, ਫਤਿਹਗੜ੍ਹ ਆਈ ਆ। ਇੱਥੇ ਗੁਰਦੁਆਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ, ਇੱਧਰ ਕੈਮਰੇ ਮਾਰ ਕੇ ਵੇਖ ਲਓ, ਤੇ ਐਸਡੀਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ, ਪਰ ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ।
ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਗਾ।
ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਸਾਡੇ ਜੀ ਇੱਥੋਂ ਬਾਬਾ ਗੁਰਮੀਤ ਸਿੰਘ ਆ ਖੋਦੇ ਬੇਟ ਤੋਂ, ਉਹਦੀ ਸਿਸਟਰ ਆ ਤੇ 45 ਕੁ ਸਾਲ ਇਹਦੀ ਉਮਰ ਆ ਲੇਡੀਜ਼ ਦੀ। ਤੇ ਚਲੋ ਇਹਨੇ ਜਦੋਂ ਰੁੜੀ, ਇਹਨੇ ਰੌਲਾ ਰੱਪਾ ਪਾਇਆ ਵਾ, ਉੱਥੇ ਲਾਗੇ ਸੈਲਰ ਸੀ ਤੇ ਉੱਥੋਂ ਜਿਹੜੀ ਲੇਬਰ ਸੀ ਉਹਨਾਂ ਨੇ ਛਾਲਾਂ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ, ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂਹ ਰੁੜ ਗਈ ਆ। ਗਾਂਹ ਰੁੜਨ ਕਰਕੇ ਫਿਰ ਉਹਨਾਂ ਰੱਸਾ ਰੁੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ, ਉਹਨੇ ਚਿਰ ਨੂੰ ਇੱਥੇ ਲਿਆ ਕੇ ਚਲੋ ਆਪਾਂ ਫਸਟ ਏਡ ਦਿੱਤੀ ਆ, ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਉਹ ਨਹੀਂ ਆਉਂਦਾ, ਜਿਹਦਾ ਕਰਕੇ ਬਾਅਦ ਚ ਫਤਿਹਗੜ੍ਹ ਹਸਪੀਟਲ ਖੜਿਆ, ਉੱਥੇ ਜਾ ਕੇ ਉਹਨਾਂ ਦਮ ਤੋੜਤਾ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬਰ ਤਿਆਰ ਕੀਤੀਆਂ, ਕਿ ਜੇ ਉਹ ਹੁੰਦੀ ਤੇ ਕੀ ਲੱਗਦਾ ਬਚਾ ਸਕਦੇ?
ਜੀ, ਐਨਡੀਆਰ ਦੀ ਜਿਹੜੀ ਟੀਮ ਹੈ ਨਾ, ਜੇ ਕੋਈ ਆਈ ਹੈ ਤੇ ਕੋਈ ਜਾਨ ਬਚ ਸਕਦੀ ਸੀ ਆਉਣੀ।
ਜਾਨ ਬਚ ਜਾ।
ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਆ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ, ਹੁਣ ਆਹ ਅੱਜ ਦਿਨ ਚੜ੍ਹਦੇ 6 ਵਜੇ, 6:30, 7 ਵਜੇ ਦਾ ਕੰਮ ਤਕਰੀਬਨ।
ਹਾਂ, 7 ਵਜੇ।
ਹਾਂ, 7 ਵਜੇ ਹਾਦਸਾ ਹੋਇਆ ਹੈ ਤੇ 7 ਵਜੇ ਤੱਕ ਅਜੇ ਤੱਕ ਨਾ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਹੈ। ਸਿਰਫ ਇੱਕ ਗੱਡੀ ਲੱਗੀ ਐਸਡੀਐਮ, ਗੱਡੀ ਦੇ ਅਗਲੇ ਬੰਨੇ ਲਿਖਿਆ ਵਾ ਐਸਡੀਐਮ ਸਾਹਿਬ, ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਲਾਗੇ ਚਾਗੇ ਵੀ ਹੈ ਨਹੀਂ ਆ ਤੇ ਐਂਬੂਲੈਂਸ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ।
ਉਤਰਦਾ ਹੀ ਨਹੀਂ ਗੱਡੀ ਚੋਂ ਕੋਈ। ਵਿਖਾਉਣ ਵਾਸਤੇ ਲਾਈ
ਐਂਬੂਲੈਂਸ ਦਾ ਵੀ ਵੀਰ ਜੀ ਇੱਥੇ ਕੋਈ ਪ੍ਰਬੰਧ ਨਹੀਂ। ਹੁਣ ਵੇਖੋ ਵੀ ਇਹ ਗੁਰੂ ਘਰ ਆ, ਚਲੋ ਇੱਥੇ ਇੱਕ ਇੰਨੇ ਪਿੰਡਾਂ ਦਾ ਜਿਹੜਾ ਵਾ ਹੜ੍ਹ ਪੀੜਤ ਨਾਲ ਲੋਕ ਮਰਨ ਡੇ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਵਾ, ਡੰਗਰ ਵੱਛਾ ਜਿਹੜਾ ਸੀ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਵਾ। ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ, ਕਿਉਂਕਿ ਫਿਲਟਰਾਂ 'ਚ ਪਾਣੀ ਮੁੱਕ ਗਿਆ ਵਾ, ਜਿਹੜਾ ਥੱਲੜਾ ਪਾਣੀ ਉਹ ਰੇਤ ਵਾਲਾ ਆਉਣ ਡਿਆ ਵਾ, ਤੇ ਨਾ ਕੋਈ ਪਾਣੀ ਲੈ ਕੇ ਬੌੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ।
ਤੇ ਕੋਈ ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਜਦੀ ਰਖਾਈ?
ਇਹ ਅਜੇ ਤੇ ਲੈ ਕੇ ਆਏ ਆ ਜੀ ਲਾਸ਼, ਹੁਣ ਕਰਦੇ ਆ।
ਫਤਿਹਗੜ੍ਹ ਤੋਂ ਲੈ ਕੇ।
ਅਜੇ ਤੇ ਲੈ ਕੇ ਆਏ ਆ, ਹੁਣ ਸੰਪਰਕ ਕਰਦੇ ਆ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ, ਇਹ ਅਜੇ ਵੀ ਪਾਣੀ ਵਧਣ ਡਿਆ ਵਾ, ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ, ਚਾਹੇ ਉਹਨਾਂ ਨੂੰ ਕਿਤੇ ਸੁਰੱਖਿਅਤ ਥਾਂ ਪਇਆ। ਸਾਡੇ ਆਪਣੇ ਜੀ ਫਸੇ ਆ, ਮੇਰੇ ਪਿੰਡ ਰੱਤੇ ਸਾਡੀ ਤਾਈ ਆ ਮੇਰੀ ਤੇ ਇੱਕ ਭਾਬੀ, ਉਹ ਡੇਰੇ ਤੇ ਫਸੇ ਆ, ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ, ਉਹ ਉੱਥੇ ਫਸੇ ਆ ਨੇ।
ਡੰਗਰ ਵੀ ਲੋਕਾਂ ਦੇ।
ਹਾਂਜੀ, ਕੁਛ ਹੁਣ
ਕਿੰਨੇ ਕਿੰਨੇ ਫੁੱਟ ਹੈ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਵਿੱਚ?
ਪਿੰਡ ਦੇ ਵਿੱਚ ਭਾਜੀ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ ਤੇ ਜਿਹੜਾ ਰੋਡ ਤੇ ਪਾਣੀ ਆ ਉਹ 3 ਤੋਂ 4 ਫੁੱਟ, ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦਾ।
ਵਹਾਅ ਬੜਾ ਪਾਣੀ ਦਾ ਤੇਜ਼।
ਹਾਂਜੀ, ਆ ਵੀ ਹੁਣ ਵਹਾਅ ਦੇ ਕਾਰਨ ਹੀ ਰੁੜੀ ਆ ਵਿਚਾਰੀ, ਸੜਕ ਤੇ ਤੁਰੀ ਜਾਂਦੀ ਸੀ, ਪਾਣੀ ਇੰਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ, ਇਹਦੇ ਪੈਰ ਨਹੀਂ ਲੱਗੇ। ਮੁੜ ਕੇ ਲਾਗੇ ਦਾ ਭਰਾ ਹੀ ਬੜੀ ਫੜਨ ਦੀ ਇਹਨੇ ਕੋਸ਼ਿਸ਼ ਕੀਤੀ, ਉਹ ਵੀ ਡੁੱਬ ਚੱਲਿਆ ਸੀ, ਆ ਗੁਰਮੀਤ ਸਿੰਘ, ਇਹ ਵੀ ਡੁੱਬ ਚੱਲਿਆ ਸੀ, ਤੇ ਜਿਹਦਾ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ।